ਇਮਿਤੀ 3 ਤੋਂ 26 ਨੂੰ ਜਿਹੜਾ ਹੈਗਾ ਦੂਰਦਰਸ਼ਨ ਅਨਕਲੇਵ ਸੱਤ ਨੰਬਰ ਡਿਵੀਜ਼ਨ ਦੇ ਵਿੱਚ ਇਹ ਇੱਕ ਕਲੋਨੀ ਪੈਂਦੀ ਆ ਉੱਥੇ 5 ਸਾਲ ਦੀ ਇੱਕ ਬੱਚੀ ਦਾ ਇਨਫੋਰਮੇਸ਼ਨ ਆਈ ਸੀ ਵੀ 5 ਸਾਲ ਦੀ ਬੱਚੀ ਦਾ ਇੱਕ ਮਟਰ ਹੋਇਆ ਇਮੀਡੀਏਟਲੀ ਐਸ ਐਚ ਓ ਸਾਹਿਬ ਤੇ ਏ ਸੀ ਪੀ ਮਾਲਗੋਨ ਸਾਹਿਬ ਰਮਿੰਦਰ ਸਿੰਘ ਹੋਣਾਂ ਨੇ ਰੈਸ਼ ਕੀਤਾ ਜਿੱਥੇ ਜਾ ਕੇ ਦੇਖਿਆ ਕਰਕੇ ਵੀ ਬੱਚੀ ਨੂੰ ਜਿਹੜਾ ਉਹ ਉਹਦੇ ਫਾਦਰ ਨਹੀਂ ਗਲਾ ਘੁੱਟ ਕੇ ਜਿਹੜਾ ਮਾਰਦਾ ਸੀਗਾ ਤੇ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਜਿਹੜਾ ਉਹਨਾਂ ਦਾ ਗਵਾਂਡੀ ਸੀਗਾ ਹਿੰਮਤ ਕੁਮਾਰ ਉਹਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਅਸੀਂ ਇਹ ਮੁਕਤਵਾਂ ਦਾ ਚ ਕੀਤਾ ਮੁਕਤਵਾਂ ਨੰਬਰ 20 ਅੰਡਰ ਸੈਕਸ਼ਨ 103 ਬੀ ਐਨ ਐਸ ਪੀ ਐਸ ਡੀ ਨੰਬਰ 7 ਅੱਜ ਕੀਤਾ ਗਿਆ ਔਰ ਜਿਹੜਾ ਇਹ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਦੋਸ਼ੀ ਸੀਗਾ ਇਹ ਅਰਵਿੰਦ ਕੁਮਾਰ ਇਹ ਬਹੁਤ ਸ਼ਰਾਬੀ ਹਾਲਤ ਵਿੱਚ ਸੀਗਾ ਔਰ ਇਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਕੰਮ ਕਰ ਕੋਈ ਕਰਦਾ ਨਹੀਂ ਸੀ ਇਹਦੀ ਜਿਹੜੀ ਵਾਈਬ ਸੀਗੀ ਜਿਹੜੀ ਆ ਉਹ ਘਰਾਂ ਦੇ ਵਿੱਚ ਕੰਮ ਕਰਕੇ ਘਰਾਂ ਦੇ ਭਾਂਡੇ ਮਾਂਜ ਕੇ ਜਾਂ ਝਾੜ ਪੂੰਝਾ ਕਰਕੇ ਜਿਹੜੇ ਆਪਣੇ ਪਰਿਵਾਰ ਦਾ ਕਜਾਰਾ ਕਰਦੇ ਸੀ ਔਰ ਇਹ ਦੋ ਬੱਚੇ ਸੀ ਇਹ 5 ਸਾਲ ਦੀ ਲੜਕੀ ਸੀਗੀ ਔਰ ਇੱਕ ਇਹਨਾਂ ਦਾ 1.5 ਸਾਲ ਦਾ ਜਿਹੜਾ ਬੇਟਾ ਸੀਗਾ ਔਰ ਜ਼ਿਆਦਾ ਅਲਕੋਹੋਲਿਕ ਹੋਣ ਕਰਕੇ ਜਿਹੜਾ ਹੈਗਾ ਇਹ ਬੰਦਾ ਸ਼ਰਾਬ ਪੀਣ ਦਾ ਆਦੀ ਸੀ ਸਵੇਰੇ ਤੋਂ ਹੀ ਸ਼ਰਾਬ ਪੀਣ ਸ਼ੁਰੂ ਕਰ ਦਿੰਦਾ ਸੀ ਬੱਚੀ ਕਿਸੇ ਗੱਲ ਨੂੰ ਲੈ ਕੇ ਕੋਈ ਮੰਗ ਕਰਦੀ ਸੀ ਜਾਂ ਕੋ ਜਿੱਦ ਕਰਦੀ ਸੀਗੀ ਤੇ ਬੱਚੀ ਨੂੰ ਇਹਨੇ ਪਹਿਲਾਂ ਮਾਰਿਆ ਔਰ ਜ਼ਿਆਦਾ ਰੋਂਦਾ ਹੈ ਭੀ ਜਦੋਂ ਉਹਨੂੰ ਚੁੱਪ ਕਰਾਉਣ ਦੀ ਖਾਤਰ ਬੱਚੇ ਨੂੰ ਦੁਬਾਰਾ ਬੱਚੀ ਨੂੰ ਉਨੇ ਫੜਿਆ ਹੈਗਾ ਤਾਂ ਬਹੁਤ ਜ਼ੋਰ ਦੀ ਜਿਹੜਾ ਉਹਨੇ ਫੜ ਕੇ ਉਹਨੂੰ ਝੰਝੋੜ ਕੇ ਤੇ ਉਹਦਾ ਗਲਾ ਘੁੱਟਤਾ ਉਹਦੇ ਨਾਲ ਜਿਹੜੀ ਉਹ ਬੱਚੀ ਦੀ ਮੌਤ ਹੋ ਗਈ ਹੈਗੀ ਆ ਔਰ ਇਹਨੂੰ ਅਸੀਂ ਇਮੀਡੀਏਟਲੀ ਪੁਛਤਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਐਸ ਐਚ ਓ ਸਾਥ ਔਰ ਏ ਸੀ ਪੀ ਮਾਲਟੌਨ ਨੇ ਹੈਗਾ ਇਹਨੂੰ ਉਡਾਲਾ ਚੌਂਕ ਤੋਂ ਜਿਹੜਾ ਇਹਨੂੰ ਗ੍ਰਫਤਾਰ ਕਰ ਲਿਆ ਗਿਆ ਔਰ ਇਹਨੂੰ ਮਨਜੋਗ ਅਦਾਲਤ 'ਚ ਪੇਸ਼ ਕਰਕੇ ਜਿਹੜਾ ਇਹਦਾ 2 ਦਿਨ ਦਾ ਪੁਲਿਸ ਰਿਮਾਨ ਲਿਆ ਗਿਆ ਹੈਗਾ ਔਰ ਹੋਰ ਵੀ ਸਖਤ ਨੇ ਕੁਝ ਕੁਛ ਕੰਡਿਆ ਵੀ ਕਿਸੇ ਹੋਰ ਕਾਰਨ ਕਰਕੇ ਤਾਂ ਨਹੀਂ ਬੱਚੀ ਨੂੰ ਮਾਰਿਆ ਹੈਗਾ ਔਰ ਜਿਹੜਾ ਇਹਨੇ ਬਹੁਤ ਹੀ ਇਹ ਹੀਨਸ ਕ੍ਰਾਈਮ ਜਿਹੜਾ ਸੈਂਸੇਸ਼ਨਲ ਕ੍ਰਾਈਮ ਹੈਗਾ ਇੱਕ ਪਿਓ ਨੇ ਆਪਣੀ 5 ਸਾਲ ਦੀ ਬੱਚੀ ਨੂੰ ਵੀ ਮਾਰ ਦਿੱਤਾ ਹੈਗਾ ਤੇ ਇਹ ਸਮਾਜ ਲਈ ਇੱਕ ਬਹੁਤ ਮਾੜਾ ਇੱਕ ਅਸਰ ਜਾਂਦਾ ਹੈਗਾ ਪਰ ਇਮੀਡੀਏਟਲੀ ਪੁਲਿਸ ਨੇ ਇਹਨੂੰ ਡਾਇਰੈਕਟ ਕਰਦੇ ਹੋਏ ਪਰਚਾ ਦਰਜ ਕਰਕੇ ਦੋਸ਼ੀ ਦੀ ਗ੍ਰਫਤਾਰੀ ਕਰ ਲਈ ਹੈ ਔਰ ਦੋਸ਼ੀ ਜਿਹੜਾ ਸਾਡੇ ਕੋਲ ਪੁੱਛਤੇ ਦੋ ਦਿਨਾਂ ਨੂੰ ਸਰ ਇੱਕ ਨਾ ਇਹ ਵੀ ਐਂਗਲ ਸਾਹਮਣੇ ਆ ਰਿਹਾ ਸੀ ਕਿੰਦੇ ਬੱਚੀ ਨੂੰ ਚੁੱਪ ਕਰਾਉਣ ਦੇ ਲਈ ਉਹਨੇ ਸ਼ਰਾਬੀ ਬੱਚੀ ਦੇ ਮੂੰਹ ਚ ਪਾਈਆ ਕੁਝ ਇਟਸ ਇਸ ਸਿੰਗਲ ਤੋਂ ਹਲੇ ਤਾਂ ਕੁਝ ਪਤਾ ਚੱਲਿਆ ਜਾਂ ਫਾਮਲੀ ਨੇ ਦੱਸਿਓ ਹੋਵੇ ਕੁਝ ਮੈਂ ਬਿਲਕੁਲ ਨਹੀਂ ਜੀ ਇਹੋ ਜੀ ਤਾਂ ਕੋਈ ਗੱਲ ਨਹੀਂ ਸਾਹਮਣੇ ਆਈ ਕਿਉਂਕਿ ਉਦੋਂ ਘਰ ਦੇ ਵਿੱਚ ਜਿਹੜਾ ਹੈਗਾ ਕਿਉਂਕਿ ਇਹ ਜਿਹੜੇ ਕੁਆਟਰਸ ਹੈਗੇ ਆ ਪ੍ਰਵਾਸੀ ਹੈਗੇ ਆ ਕੁਆਟਰਸ 'ਚ ਰਹਿੰਦੇ ਸੀਗੇ ਤੇ ਇਹੋ ਜੀ ਗੱਲ ਜਿਹੜੀ ਆ ਮੌਕੇ ਤੇ ਦੋਨੋਂ ਅਫਸਰ ਸਾਡੇ ਗਏ ਹੈਗੇ ਕੋਈ ਵੀ ਇਹੋ ਜੀ ਗੱਲ ਜਿਹੜੀ ਆ ਉਹ ਸਾਹਮਣੇ ਨਹੀਂ ਆਈ ਜੀ ਕੁ ਪਰਿਵਾਰਕ ਮੈਂਬਰ ਇਹ ਪਤਾ ਲੱਗਾ ਕਿ ਪਹਿਲੇ ਵੀ ਕੋਈ ਇਦਾਂ ਦੀ ਕੋਸ਼ਿਸ਼ ਕਰ ਚੁੱਕਾ ਬੱਚੀ ਨਾਲ ਕੁੱਟਮਾਰ ਕਰਦਾ ਹੋਵੇ ਜਾਂ ਇਹਦਾ ਦੁਰਵਾਰ ਕਰਦਾ ਹੋਵੇ ਨਹੀਂ ਉਹ ਉਹ ਜਿਹੜੀ ਉਹ ਜਿਹੜੇ ਆਲੇ ਦੁਆਲੇ ਉਥੇ ਕੁਆਰਟਰਸ ਦੇ ਵਿੱਚ ਜਿਹੜੇ ਰਹਿੰਦੇ ਹੈਗੇ ਆ ਉਹਨਾਂ ਨੇ ਦੱਸਿਆ ਵੀ ਇਹ ਸ਼ਰਾਬ ਪੀ ਕੇ ਆਪਣੇ ਬੱਚਿਆਂ ਨੂੰ ਬੱਚੀ ਨੂੰ ਤੇ ਘਰ ਵਾਲੀ ਨੂੰ ਆਲਮੋਸਟ ਰੋਜ਼ ਹੀ ਕੁੱਟਦਾ ਸੀਗਾ ਕਿਉਂਕਿ ਸ਼ਰਾਬੀ ਬੰਦਾ ਸੀਗਾ ਇਸ ਕਰੇ ਕੰਮ ਕੋਈ ਕਰਦਾ ਨਹੀਂ ਸੀ ਕੋਈ ਕਦੇ ਪੈਸੇ ਤੋਂ ਕੁੱਟਮਾਰ ਕਰਤੀ ਜਾਂ ਕਿਸੇ ਗੱਲ ਤੋਂ ਕੁੱਟਮਾਰ ਕਰਦੀ ਆਪਣੇ ਵਾਈਫ ਨੂੰ ਤੇ ਉਹਨੂੰ ਆਲਮੋਸਟ ਰੋਜ਼ ਹੀ ਕੁੱਟਦਾ ਸੀਗਾ ਇਹ ਬੱਚੀ ਇਕੱਲੀ ਇਕੱਲੀ ਸੀ ਜ ਕੋਈ ਹੋਰ ਬੇਦਸਤ ਸੀ ਨਹੀਂ ਇਹ ਤਾਂ ਆਪਾਂ ਦੱਸਿਆ ਵੀ ਇਹ 5 ਸਾਲ ਦੀ ਬੱਚੀ ਸੀਗੀ ਇੱਕ ਇਹਦਾ ਛੋਟਾ ਸੀਗਾ 1.5 ਸਾਲ ਦਾ ਇਹਦਾ ਭਰਾ ਹੈਗਾ ਛੋਟਾ ਜਿਹੜਾ ਇਹਦਾ ਇੱਕ ਬੱਚਾ ਉਹਨ ਘਰ ਦੇ ਕੋਈ ਹੋਰ ਕੋਈ ਸੀਗਾ ਤੋੜਾ ਤੋੜਾ ਨਹੀਂ ਉਹ ਬੱਚਾ ਵੀ 1.5 ਸਾਲ ਦਾ ਘਰੇ ਹੀ ਸੀ ਔਰ ਇਹ ਬੱਚੀ ਸੀਗੀ ਤੇ ਜਿਹੜੀ ਬੱਚੀ ਦੀ ਮਾਂ ਹੈਗੀ ਆ ਉਹ ਕਰਾਂਜ ਕੰਮ ਕਰਨ ਦੇ ਉਹ ਲੋਕਾਂ ਨੇ ਕਰਾਂਜ ਕੰਮ ਕਰਨ ਲਈ ਕਿ ਕਿਸੀ ਦੀ ਧਾਲ ਕਰਕੇ ਉਹਨੂੰ ਜਿੱਦਾਂ ਕਰਤਾ ਕਿ ਕਿ ਅਕਸਰ ਹੁੰਦਾ ਲੜਕੀ ਨੂੰ ਕੋਈ ਸਿੱੜ ਜਾਂਦੇ ਆ ਜਾਂ ਜੰਮਦੀ ਹੋਈ ਜਾਂ ਕੋਈ ਉੱਧਾ ਮਾਰ ਦਿੰਦੇ ਆ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਕਿਉਂਕਿ ਜੇ ਐਦਾਂ ਦੀ ਗੱਲ ਹੋਏ ਤਾਂ ਕਰਕੇ ਪਤਾ ਲੱਗ ਜਾਂਦੀ ਸੀਗੀ ਉੱਥੇ ਤੁਹਾਨੂੰ ਦੱਸਿਆ ਵੀ ਜਿਹੜੇ ਕੁਆਟਰਸ ਹੈਗੇ ਆ ਉੱਥੇ ਇਕੱਲੇ ਇਹ ਕੱਲਾ ਪਰਿਵਾਰ ਨਹੀਂ ਰਹਿੰਦਾ ਸੀਗਾ ਹੋਰ ਵੀ ਜਿਹੜੇ ਹੈਗੇ ਆ ਉਹ ਪਰਿਵਾਰ ਰਹਿਦੇ ਗ੍ਰੈਂਡ ਚ ਰਹਿੰਦੇ ਸਰ ਇੱਕ ਇਸ ਦੇ ਵਿਵਹਲ ਉਹ ਗਲਤੀ ਮੰਨੀ ਜਾਂਦੀ ਹੈ ਜਦੋਂ ਵਾਈਫ ਘਰ ਆ ਕੇ ਪੁੱਛਦੀ ਹੈ ਕਿ ਬੇਟੀ ਨੂੰ ਕੀ ਹੋਇਆ ਤੇ ਪੁਲਿਸ ਦੀ ਮੋਡਲ ਇਨਵੈਸਟੀਗੇਸ਼ਨ ਦੇ ਵਿੱਚ ਵੀ ਇਹਨੇ ਆਪਣੀ ਗਲਤੀ ਮੰਨੀ ਹੈ ਕੁਝ ਦੱਸਿਆ ਕਿ ਹੋਇਆ ਕਿਵੇਂ ਜਾਂ ਕੁਝ ਦੱਸਿਆ ਹੋਵੇ ਉਸਨੇ ਦੇਖੋ ਜਿਹੜੀ ਪ੍ਰੀਲੀਮਨਰੀ ਪੁੱਛਗਛੇ ਦੀ ਹੋਈ ਹੈਗੀ ਆ ਉਹਦੇ ਵਿੱਚ ਤਾਂ ਨੇਚਰਲੀ ਹੈ ਵੀ ਜਦੋਂ ਸ਼ਰਾਬ ਦੇ ਨਸ਼ੇ ਵਿੱਚ ਇਹ ਕੰਮ ਕਰ ਬੈਠਾ ਉਸ ਤੋਂ ਬਾਅਦ ਜਦੋਂ ਸ਼ਰਾਬ ਉੱਤਰੀ ਹੈਗੀ ਉਹਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਪਛਤਾਵਾ ਹੋਗਾ ਤੇ ਪਰ ਜਿਹੜੀ ਹੁਣ ਜੋ ਚੀਜ਼ ਹੋ ਚੁੱਕੀ ਆ ਉਹ ਵਾਪਸ ਤਾਂ ਨਹੀਂ ਆ ਸਕਦੀ ਪਰ ਇਸ ਟਾਈਮ ਜਿਹੜਾ ਹੈਗਾ ਬਹੁਤ ਜ਼ਿਆਦਾ ਪਿਛਤਾਵੇ ਵਿੱਚ ਹੈਗਾ। ਕੋਰਟ ਚ ਪੇਸ਼ ਕਰਤਾ ਇਹ ਕਰਨਾ ਹਾਲੇ। ਬਿਲਕੁਕੁਲ ਜੀ ਕੋਰਟ ਚ ਪੇਸ਼ ਕਰਤਾ 2 ਦਿਨ ਦਾ ਪੁਲਿਸ ਰਮਾਨ ਸਾਡੇ ਕੋਲ ਹੈਗਾ। ਠੀਕ ਠੀਕ